ਆਪਾਂ ਤੁਹਾਨੂੰ ਦੱਸ ਰਹੇ ਹਾਂ ਸੋਲਰ ਸਿਸਟਮ ਬਾਰੇ, ਜਿਹੜਾ ਸੋਲਰ ਆ ਪਾਣੀ ਗਰਮ ਵਾਲਾ ਹੁੰਦਾ, ਅਤੇ ਜਿਵੇਂ ਇਹ ਸੋਲਰ ਦੇ ਕਨੈਕਸ਼ਨ ਕਿਵੇਂ ਹੁੰਦੇ ਆ ਅਤੇ ਇਹਦੇ ਫਾਇਦਿਆਂ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਕੀ ਇਹਦੇ ਫਾਇਦੇ ਆ, ਕਿਵੇਂ ਇਹਦਾ ਪਾਣੀ ਸਿਸਟਮ ਆ, ਕੀ ਚੱਲਦਾ ਗਾ, ਕੀ ਇਹਦਾ ਪ੍ਰੋਸੈਸ ਆ। ਅਤੇ ਜਿਵੇਂ ਇਸ ਸੋਲਰ ਵਾਸਤੇ ਬਾਹਲੇ ਬਾਈ ਫੋਨ ਕਰਕੇ ਪੁੱਛਦੇ ਹੁੰਦੇ ਆ ਵੀ ਕਨੈਕਸ਼ਨ ਵੀ ਕਿਵੇਂ ਹੁੰਦੇ ਆ ਇਹਦੇ, ਤਾਂ ਜਾਂ ਇਹਦੇ ਵਿੱਚ ਪਾਣੀ ਕਿਵੇਂ ਆਊਗਾ। ਉਹ ਪਾਣੀ ਜਿਵੇਂ ਆਹ ਤੁਹਾਡੇ ਸਾਹਮਣੇ ਆ, ਆਹ ਟੈਂਕੀ ਆ, ਜਿਵੇਂ ਇੰਨੀ ਉੱਚੀ ਹੋਣੀ ਜ਼ਰੂਰੀ ਆ। ਜੇ ਆਹ ਸੋਲਰ ਫਿੱਟ ਕਰਨਾ, ਜੇ ਟੈਂਕੀ ਇੰਨੀ ਉੱਚੀ ਹੋਊਗੀ ਤਾਂ ਸੋਲਰ ਇਹ ਸਹੀ ਢੰਗ ਨਾਲ ਚੱਲੂਗਾ, ਨਹੀਂ ਛੇਤੀ ਖਰਾਬ ਹੋ ਜਾਣਾ ਇਹਨੇ, ਕਿਉਂ ਪਾਣੀ ਅੱਗੇ ਸਰਕਲ ਨਹੀਂ ਹੋਣਾ ਇਹਦੇ ਵਿੱਚ। ਅਤੇ ਆਹ ਟਿਊਬਾਂ ਨੇ ਜਿਹੜੀਆਂ, ਇਹ ਟਿਊਬਾਂ ਕੱਚ ਦੀਆਂ ਹੁੰਦੀਆਂ ਨੇ, ਇਹਨਾਂ ਦੇ ਸਿਸਟਮ ਜਿਹੜਾ ਆਪਣਾ ਸੂਰਜ ਦੀਆਂ ਕਿਰਨਾਂ ਨੇ ਇਹਨਾਂ ਦੇ ਉੱਪਰ ਪੈਂਦੀਆਂ ਨੇ, ਤਾਂ ਇਹ ਪਾਣੀ ਸਿਸਟਮ ਆ ਜੋ ਗਰਮ ਕਰਕੇ ਆਪਣੇ ਟੈਂਕ ਰਾਹੀਂ ਥੱਲੇ ਭੇਜਦਾ ਹੈਗਾ। ਅਤੇ ਇੱਧਰ ਦੀ ਠੰਡਾ ਪਾਣੀ ਆਉਂਦਾ ਇੱਕ ਪਾਸੇ ਦੀ, ਇੱਕ ਪਾਸੇ ਦੀ ਉੱਧਰ ਗਰਮ ਪਾਣੀ ਨਿਕਲਦਾ। ਅਤੇ ਇਹਦਾ ਹੋਰ ਵੀ ਤੁਹਾਨੂੰ ਦੱਸਦੇ ਹਾਂ, ਜੇ ਕਦੇ ਖਾਲੀ ਹੋਵੇ, ਆਪਾਂ ਧੁੱਪ ਦੇ ਵਿੱਚ ਇਹਨਾਂ ਨੂੰ ਲਾ ਕੇ ਛੱਡ ਦਈਏ, ਤਾਂ ਇਹਦਾ ਕਨੈਕਸ਼ਨ ਵੀ ਹੈ ਜਦੋਂ ਵੀ ਕਰਨਾ ਗਾ, ਤਾਂ ਇਹਦਾ ਠੰਡੇ ਹੋਏ ਜਿਵੇਂ ਸੂਰਜ ਨਾ ਹੋਵੇ, ਸੂਰਜ ਦੀਆਂ ਕਿਰਨਾਂ ਇਸ ਦੇ ਉੱਪਰ ਨਾ ਪਈਆਂ ਹੋਣ, ਉਸ ਤੋਂ ਬਾਅਦ ਉਦੋਂ ਇਹਦਾ ਕਨੈਕਸ਼ਨ ਹੁੰਦੇ ਆ, ਕਿਉਂਕਿ ਜਦੋਂ ਇਹ ਤਪ ਜਾਂਦੀਆਂ ਨੇ ਫਿਰ ਇਹਨਾਂ ਦੇ ਜ਼ਿਆਦਾ ਚਾਂਸ ਫਟਣ ਦੇ, ਫੁੱਟਣ ਦੇ ਚਾਂਸ ਬਣ ਜਾਂਦੇ ਨੇ। ਅਤੇ ਕਿਉਂਕਿ ਹੀਟ ਦੇ ਵਿੱਚ ਜ਼ਿਆਦਾ ਗਰਮ ਹੋਣ ਕਰਕੇ ਫਿਰ ਇੱਕ ਤਰ੍ਹਾਂ ਦੇ ਇਹਨਾਂ ਦੇ ਪਟਾਕੇ ਪੈ ਜਾਂਦੇ ਨੇ, ਖਰਾਬ ਹੋ ਜਾਂਦੀਆਂ ਨੇ, ਇਹ ਫੁੱਟ ਜਾਂਦੀਆਂ ਨੇ। ਅਤੇ ਇਹ ਇਹਨਾਂ ਦਾ ਕਨੈਕਸ਼ਨ ਜਦੋਂ ਵੀ ਕਿਸੇ ਨੇ ਕਰਨਾ, ਇਹਦੇ ਵਿੱਚ ਠੰਡਾ ਪਾਣੀ ਜਦੋਂ ਪਾਉਣਾ ਗਾ, ਇਹਨੂੰ ਹਮੇਸ਼ਾ ਠੰਡੇ ਜਿਵੇਂ ਜਾਂ ਸ਼ਾਮ ਨੂੰ ਅਤੇ ਜਾਂ ਸਵੇਰੇ ਸਵੇਰੇ ਸੁਬਾਹ ਸੂਰਜ ਤੋਂ ਪਹਿਲਾਂ ਪਹਿਲਾਂ, ਸੂਰਜ ਦੀਆਂ ਕਿਰਨਾਂ ਤੋਂ ਪੈਣ ਤੋਂ ਪਹਿਲਾਂ ਇਹਨਾਂ ਦੇ ਕਨੈਕਸ਼ਨ ਦੇਣੇ ਜ਼ਰੂਰੀ ਨੇ। ਅਤੇ ਜਿਵੇਂ ਆਜੋ ਤੁਹਾਨੂੰ ਦੱਸਦੇ ਹਾਂ ਇੱਧਰਲੀ ਸਾਈਡ ਤੋਂ, ਜਿਵੇਂ ਇੱਥੋਂ ਦੂਸਰੀ ਸਾਈਡ ਤੁਹਾਨੂੰ ਦੱਸਿਆ ਗਾ ਵੀ ਇੱਧਰਲੇ ਪਾਸੇ ਆਪਣਾ ਗਰਮ ਪਾਣੀ ਨਿਕਲੂਗਾ, ਇਹਦੇ ਵਿੱਚ ਸੈਂਸਰ ਹੁੰਦਾ ਗਾ, ਇਹਦੇ ਵਿੱਚ ਆਪਣਾ ਹੀਟ ਵਾਲਾ ਆਪਣਾ ਰਾਡ ਹੁੰਦਾ, ਉਹ ਦੂਸਰੀ ਪਾਸੇ ਕੋਲਡ ਵਾਲਾ ਠੰਡੇ ਵਾਲਾ ਪਾਣੀ ਆਊਗਾ। ਅਤੇ ਉਹਦੇ ਇੱਕ ਇਹਦੇ ਨਾਲ ਤੁਹਾਨੂੰ ਦਿਖਾਉਣੇ ਆ ਇੱਥੋਂ ਨੇੜੇ ਕਰਕੇ, ਹਨੇਰਾ ਬਹੁਤ ਹੋ ਗਿਆ ਕਿਉਂਕਿ ਰਾਤ ਦੇ ਦਸ ਵੱਜ ਰਹੇ ਨੇ ਅਤੇ ਅਸੀਂ ਹੁਣ ਕਨੈਕਸ਼ਨ ਕਰਕੇ ਇਹਨਾਂ ਦੇ ਕਲੀਅਰ ਹੋਏ ਹਾਂ। ਅਤੇ ਇੱਥੇ ਇੱਕ ਗੇਟ ਵਾਲ ਲਾਇਆ ਹੋਇਆ, ਗੇਟ ਵਾਲ ਇਹਦੇ ਨਾਲ ਦੇਣਾ ਜ਼ਰੂਰੀ ਆ। ਜੇ ਇੱਕ ਵਾਰ ਕੋਈ ਕਈ ਵਾਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਪੈਂਦੀ ਹੈ ਤਾਂ ਇਹ ਗੇਟ ਵਾਲ ਬੰਦ ਹੋ ਜਾਊਗਾ। ਅਤੇ ਇੱਕ ਮੌਕੇ ਜੇ ਟੈਂਕੀ ਵਾਲਾ ਪਾਣੀ ਆਪਾਂ ਹੋਰ ਪਾਸੇ ਵੀ ਯੂਜ ਕਰਦੇ ਹਾਂ, ਜਿਵੇਂ ਮਰਜ਼ੀ ਵਰਤੀ ਜਾਓ, ਇਹਦਾ ਪਾਣੀ ਜੇ ਆਪਾਂ ਨੂੰ ਨਹੀਂ ਜ਼ਰੂਰਤ, ਨਹੀਂ ਆਪਾਂ ਨੇ ਉਹ ਕਰਨਾ, ਇੱਥੋਂ ਆਪਾਂ ਇਹਨੂੰ ਗੇਟ ਵਾਲ ਨੂੰ ਬੰਦ ਕਰਕੇ ਪਾਣੀ ਆਪਾਂ ਬੰਦ ਕਰਕੇ ਰੱਖ ਸਕਦੇ ਹਾਂ। ਤੁਹਾਨੂੰ ਛੋਟੀ ਜਿਹੀ ਇੱਕ ਟੋਰਚ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇੱਥੇ ਇਹਦਾ ਕ ਜਿਹੜਾ ਠੰਡਾ ਪਾਣੀ ਹੈ ਇੱਧਰ ਦੀ ਇਸ ਦੇ ਵਿੱਚ ਜਾਂਦਾ, ਟੈਂਕ ਭਰਦਾ, ਟਿਊਬਾਂ ਸਾਰੀਆਂ ਭਰ ਕੇ ਫਿਰ ਉਸ ਤੋਂ ਬਾਅਦ ਸਾਰਾ ਗਰਮ ਪਾਣੀ ਬਾਹਰ ਕੱਢਦਾ ਗਾ। ਅਤੇ ਜਿਵੇਂ ਇਸ ਦੇ ਫਾਇਦੇ ਨੇ ਬਹੁਤ ਜ਼ਿਆਦਾ, ਸੂਰਜ ਕਿਰਨਾਂ ਨਾਲ ਇਹ ਪਾਣੀ ਗਰਮ ਹੋ ਜਾਂਦਾ, ਕੋਈ ਬਿਜਲੀ ਦੀ ਲੋੜ ਨਹੀਂ, ਕੋਈ ਆਪਣੇ ਐਂ ਲਾ ਲਓ ਲੱਕੜ ਬਾਲਣ ਦੀ ਲੋੜ ਨਹੀਂ। ਅਤੇ ਇਹਦੇ ਫਾਇਦੇ ਬਹੁਤ ਨੇ। ਜਿਹਦੀਆਂ ਉੱਚੀਆਂ ਮੰਜ਼ਲਾਂ ਵਾਲੇ ਮਕਾਨ ਨੇ, ਦੋ ਮੰਜ਼ਲਾ ਜਾਂ ਤਿੰਨ ਮੰਜ਼ਲਾ, ਉਹਨਾਂ ਲਈ ਤਾਂ ਇਹ ਬਹੁਤ ਫਾਇਦੇਮੰਦ ਸੂਲਰ ਆ, ਜੋ ਆਪਣਾ ਬਹੁਤ ਲਾਭਦਾਇਕ ਆ ਅਤੇ ਬਹੁਤ ਫਾਇਦੇ ਨੇ ਇਹਦੇ। ਅਤੇ ਜਿਹੜਾ ਇਹਨੂੰ ਵਰਤਦਾ ਉਹਨਾਂ ਨੂੰ ਪਤਾ ਹੀ ਆ, ਜਿਹਨੇ ਵਰਤਿਆ ਹੋਇਆ ਤਾਂ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਇਹਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ। ਤੁਹਾਨੂੰ ਤਾਂ ਵਰਤਿਆ ਜਿਹਨੇ ਖੁਦ ਨੇ, ਉਹਨੂੰ ਤਾਂ ਪਤਾ ਹੀ ਹੁੰਦਾ। ਅਤੇ ਇੱਕ ਤੁਹਾਨੂੰ ਵਾਰ-ਵਾਰ ਕਹਿਣਾ, ਜੇ ਕਿਸੇ ਨੇ ਸੋਲਰ ਸਿਸਟਮ ਲਾਉਣਾ ਗਾ, ਘੱਟੋ ਘੱਟ ਇੰਨਾ ਉੱਚੀ ਜ਼ਰੂਰੀ ਹੈ ਟੈਂਕੀ। ਜੇ ਤੁਸੀਂ ਜੋ ਉੱਚੀ ਟੈਂਕੀ ਧਰੋਗੇ ਤਾਂ ਤੁਹਾਡਾ ਸਿਸਟਮ ਵਧੀਆ ਚੱਲੂਗਾ। ਅਤੇ ਜਿਵੇਂ ਆਪਾਂ ਤੁਹਾਨੂੰ ਕੋਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ, ਅਪਡੇਟ ਦਿੰਦੇ ਰਹਾਂਗੇ। ਅਤੇ ਜਿਹਨੇ ਆਪਣਾ ਚੈਨਲ ਨਹੀਂ ਫੋਲੋ ਕਰਿਆ, ਚੈਨਲ ਨੂੰ ਫੋਲੋ ਕਰ ਲਓ, ਪੇਜ ਨੂੰ, ਅਤੇ ਆਪਣਾ YouTube ਉੱਤੇ ਵੀ ਚੈਨਲ ਬਣਿਆ ਹੋਇਆ, ਉੱਧਰ ਵੀ ਸਬਸਕ੍ਰਾਈਬ ਕਰ ਲਿਓ। ਅਤੇ ਹਰ ਵਕਤ ਆਪਾਂ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਨਵੀਆਂ ਤੋਂ ਨਵੀਆਂ, ਅਤੇ ਸਾਰੇ ਜਾਣੇ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ। Thank you by.